ਦੋ ਫੂਕ।
ਹਾਂ ਗਾਹਾਂ ਅਸੀਂ ਲਿੰਕ ਕਰ ਲਾਂਗੇ ਨਾ।
ਹੈਪੀ ਬਰਥਡੇ ਟੂ you ਕਿੰਨਾ ਲਿਆਂਦੀ ਆ ਮਸ਼ੀਨ ਆਪਾਂ ਉਹ ਜਿਹੜੀ ਤੁਹਾਡੇ ਵਾਲੀ?
ਨੱਤ ਦੇ
ਲਾ ਇਹ ਗਿਆਨੀਆਂ ਤੋਂ ਕਹੀ ਜਾਂਦਾ।
ਨੱਤ ਦੇ ਲਿਆਂਦੀ।
ਅਸੀਂ 18000 ਦੀ ਲਿਆਂਦੀ ਵੇ ਝੂਠ ਮਾਰਨ ਨੂੰ ਤੁਹਾਨੂੰ ਹੀ ਦੱਸਿਆ ਰੱਬ ਨੇ।
ਵਧਾਈਆਂ ਤਾਂ ਦਿੱਤੀਆਂ ਨਹੀਂ
ਵੈਰੀ ਗੁੱਡ ਵੈਰੀ ਗੁੱਡ ਬਸ ਗੁੱਡਾਂ ਦੇਣ ਜੋਗੇ ਹੀ ਆ।
ਕੀ ਹੋ ਗਿਆ?
ਰੋਟੀ ਖਾ ਲਈ ਕਦੋਂ ਦੀ?
ਹੂੰ।
ਚਾਹ ਘੰਟਾ ਹੋ ਗਿਆ ਚਾਹ ਉਵੇਂ ਪਈ ਆ।
ਚਾਹ ਤਾਂ ਠੰਡੀ ਹੋ ਗਈ ਹੋਣੀ ਆ।
ਹੋ ਜੇ ਨਾ ਹੋਏ ਠੰਡੀ ਖਾਣ ਨੂੰ।
ਚਲੋ ਚੱਲ ਗਏ ਹੈਪੀ ਕੇ ਜਨਮ ਦਿਨ ਮਨਾਉਣਾ।
ਹੈਂ?
ਰਾਵਣੇ ਦੀ ਕੁੜੀ ਦਾ। ਚਲੋ ਸੁਣੇ।
ਉੱਤੇ ਗਈ ਹੋਣੀ ਆ।
ਨੰਨੂ ਮਹਾਰਾਜ ਲਿਖਾਉਣ ਨੂੰ ਫਿਰਦਾ ਸੀ, ਦੇਖ ਲਾ ਲੈ ਪੀਤਾ ਦਾ।
ਚੱਕ ਲਾ।
ਹੋਰ।
ਲਾ ਦੇ 20 ਕੁ ਤਾਂ ਲਾ ਦੇ 20 ਕੁ ਦੀ ਤਾਂ ਹੋ ਗਈ ਹੈ ਨਾ।
ਲਾਏ 10 11 ਦਾ।
ਹੁੰਦਾ
ਹਾਂ ਹੀ ਸ਼ਾਬਾਸ਼ੀ।
10 ਦੀ
ਦਸਵਾਂ ਲੱਗਣਾ।
ਦਸਵਾਂ ਲੱਗਣਾ ਨੌ ਲਾਵੋ।
ਹਾਂ 20 ਸਾਲ ਦੀ ਕਹਿੰਦਾ ਹੋ ਗਈ ਕਹਿੰਦਾ ਉਹ ਕਹਿੰਦੀ 20ਵਾਂ ਦੇ ਤਾਂ ਦਸਵਾਂ ਲੱਗਣਾ।
ਹਾਂ।
ਜੀਵਾ ਤਾੜੀ ਮਾਰ ਦੋ। ਦੀਵਾ ਤਾੜੀ ਮਾਰ ਦੋ। ਗਿੱਧਾ ਪਾ ਦੋ। ਪਾ ਦੋ ਆ।
ਲੈ। ਚਾਰ ਚਾਰ ਬਸ ਬੋਣੀ ਕਰਤੀ ਹੈ ਜੀ।
ਚਲੋ ਬਈ ਚਲੋ ਵੀ ਮਾਰ ਦੋ ਫੂਕ।
ਹਾਂ ਗਾਹਾਂ ਅਸੀਂ ਲਿੰਕ ਕਰ ਲਾਂਗੇ ਨਾ।
Happy birthday to you happy birthday to you happy birthday dear Nannu happy birthday to you
ਖੜਾ ਹੋ ਜਾ ਆ ਜਾ ਹਾਂ ਏਦਾਂ ਦੀ ਜੜ ਕੋਈ ਨੀ।
ਐਲਤਾਂ ਦੀ ਜੜ ਕਹਿ ਐਲਤਾਂ ਦੀ ਜੜ।
ਚੱਕ ਛੁਰੀ। ਹਾਂ। ਅੱਲਾ ਮਾਇਆ ਸਾਂਭ ਕੇ ਰੱਖੂ ਮੇਰੀ।
ਦੋਨੇ ਜਣੇ ਫੜ ਲਓ ਹਾਂ
ਚਲੋ ਜੀ।
ਹੂੰ।
ਹੂੰ ਤੂੰ ਵੀ ਖੱਟਣਾ।
ਤੂੰ ਵੀ ਕੱਟਦਾ ਤੂੰ ਵੀ ਹੱਥ ਲਾ ਲਾ।
ਚੱਲ।
ਹਾਂ ਤੇ
ਨਹੀਂ ਨਹੀਂ ਲਵੇੜ ਦੇ ਇੱਕੋ ਜਿਹੀਆਂ ਲਵੇੜ ਯਾਰ ਇੱਕੋ ਜਿਹੀਆਂ
ਵੀ ਬਾਂਹ ਬਾਂਹ ਛੋਟੀ ਰਹਿ ਜਾਂਦੀ ਆ।
ਇੱਕੋ ਜਿਹੀਆਂ ਲਵੇੜ ਗੁੱਸੇ ਹੋ ਜਾਣੀ ਆ ਬਾਅਦ ਚ ਹਾਂ ਹਾਂ ਨੱਕ ਤੇ ਵੀ ਰਹਿ ਗਿਆ ਯਾਰ।
ਸਹੀ ਗੱਲ ਆ ਉਹਨੇ ਕਹਿਣਾ ਮੈਨੂੰ ਘੱਟ ਲਵੇੜਿਆ ਮਾਮੂ ਨੇ।
ਨੱਕ ਤੇ ਰਹਿ ਗਿਆ ਨੱਕ ਤੇ ਇਹ।
ਚਲੋ ਜੀ। ਸੌਦਾ ਕਰ ਲਿਆ?
ਓਏ ਸੌਦਾ ਕਰਾਦਾ ਇੱਧਰ ਆ ਓਏ ਹੁਣ ਫੋਨ ਲਾ ਕੇ ਦਰਿਦਰਾ ਹੋਇਆ ਤਾਂ ਆ ਜਾ
ਉਹ ਚੱਲ ਯਾਰ ਆ ਜਾ ਜਾਣਾ ਵੀ ਆ ਉਹ ਬਾਈ ਨੇ ਵੀ ਗਾਂਹ ਲੈ ਕੇ ਆਉਣਾ ਹੋਰ ਸਮਾਨ।
ਮੇਰੀ ਗੱਲ ਸੁਣ ਓਏ ਸੰਦ ਨਾ- ਰਾਤ ਨੂੰ ਹੀ ਸ਼ਾਮ ਨੂੰ ਗਾੜੀ ਦਾ ਹੁੰਦਾ ਘਰੇ ਨਵਾਂ ਲਿਆ ਕੇ। ਕੋਈ ਵੀ ਚੀਜ਼ ਲੈਨੇ ਆ ਗੱਡੀ ਭੇਡਾਂ ਜਿਵੇਂ ਆਪਾਂ ਕੋਈ ਚੀਜ਼ ਲੈਨੇ ਸ਼ਾਮ ਨੂੰ ਲਿਆਉਣੀ ਚਾਹੀਦੀ ਆ
ਹੂੰ ਉਹ ਦਿਨੇ ਤਾਂ ਨਿਗਾਹ 'ਚ ਚੜ ਜਾਂਦੀ ਆ।
ਨਹੀਂ ਨਹੀਂ
ਹਾਂ ਹਾਂ ਓਏ ਤੇ ਤਿਆਰੀ ਖਿੱਚੋ ਘਰੇ ਫੋਨ ਲਾ ਦੇ
ਆਹੋ ਘਰੇ ਫੋਨ ਲਾ ਦੇ ਸਹੀ ਗੱਲ ਆ ਸੰਦ ਜਾਣਾ ਨਵਾਂ ਯਾਰ ਘਰੇ।
ਹੈ
ਨਵੀਂ ਮਸ਼ੀਨ ਲੈ ਕੇ ਚੱਲੇ ਆ।
ਆ ਦੇਖ
ਹਾਂ ਦਿਓ ਕਰਾਂ ਬਾਈ ਨੂੰ ਸਾਈ ਦਿਓ ਪੈ- ਪੈਸੇ ਫੜਾਓ।
ਇੱਧਰ ਆ ਮੂਰੇ ਮੇਰਾ
ਫੜਾ ਦੇ ਜਾ
ਲੈ ਹੱਦ ਹੋ ਗਈ।
ਸਾਲਾ ਆ ਵੀਰੇ ਉਧਰ ਦੇਖ ਠੀਕ ਆ ਓਏ ਠੀਕ ਆ ਸੌਦਾ ਤੇਰਾ ਬਸ ਠੀਕ ਆ
ਲੈ ਬਹੁਤ ਆ। ਚਲੋ ਚੱਕੋ ਕਰਾਂ ਰੱਖੋ ਗੱਡੀ 'ਚ।
ਵਜ਼ੀਰ ਦਾ ਉਹਦੇ
ਚੱਕੋ ਚਲੋ ਗੱਡੀ ਮੋੜ ਕੇ ਲਿਆ ਤੈਨੂੰ ਲੈ ਕੇ ਚੱਲ ਗਿਆ ਆਪਾਂ।
ਨਵਾਂ ਸੰਦ ਲੈਣਾ ਮੈਂ ਗੱਡੀ ਉਹ ਕੱਢਦਾ ਵਾ ਸੀਟ ਵਧਾਈਆਂ ਬਈ ਰੈਂਕੂ ਰੈਂਕੂ
ਦਵਾ ਵਧਾਈਆਂ ਬਈ।
ਵਧਾਈਆਂ ਦੇ ਕਰ।
ਵਧਾਈਆਂ ਵਧਾਈਆਂ ਵੀਰੇ।
ਪਾਰਟੀ।
ਤੂੰ ਤਾਂ ਲੱਤਾਂ ਚੱਕਣ ਲੱਗ ਤੇ
ਪਾਰਟੀ ਵੀ ਲੈਣੀ ਆ ਹਜੇ ਤਾਂ। ਬੱਚੀਆਂ ਜਾ ਕੇ ਲੈਣੇ
ਓਏ ਆ ਲੈ ਜੀ ਬਾਈ ਸੰਦ ਨਵਾਂ ਲਿਆ ਯਾਰ। ਚਲੋ
ਮੈਨੂੰ ਲੱਗਦਾ ਭੀੜੀ ਨਾ ਖੜਕਾ ਦੇ ਜਾਂਦਾ ਜਾਂਦਾ ਹੀ
ਇਹਦਾ ਉਹਦਾ ਫਿਰ ਚੈੱਕ ਕਰਨਾ ਜਾਂਦੇ ਹੁਣ। ਮਾਲ ਲੋਡ ਕਰਾ ਦਈਏ ਨਵਾਂ ਸੰਦ ਲਿਆ।
ਨਹੀਂ ਨਹੀਂ ਜਾਂਦੇ ਮੈਂ
ਨਹੀਂ ਨਹੀਂ ਤਾਂ ਜਾਣਾ ਆਪਣਾ ਇੱਕ ਬੰਦੇ ਨੂੰ।
ਤਾਂ ਜਾ ਪੀਤਾ। ਜਾ ਤੂੰ ਜਾ।
ਇਹ ਬਾਈ ਬਾਈ।
ਡੈਂਟ ਡੁੰਟ ਨਾ ਪੈ ਜੇ
ਓਏ ਲੈਮੀਨੇਸ਼ਨ ਕਰਾਉਣੀ ਆ? ਲੈਮੀ ਲੂਮੀਨੇਸ਼ਨ
ਵੈਸੇ ਹੀ ਆਵੜਾ ਲੈ ਇਹਦੀ ਰਾਖੀ ਵੀ ਰੱਖਣੀ ਆ
ਓਏ ਬਾਈ ਬਾਈ ਨਵਾਂ ਸੰਦ ਆ ਥੋੜਾ ਧਿਆਨ ਨਾਲ ਲੈ ਕੇ ਜਾਈਂ ਚੰਗਾ ਲਾ ਲਿਆਂ ਦਾ। ਹੈ? ਡੈਂਟ ਡੁੰਟ ਨਾ ਪੈ ਜੇ। ਕੋਈ ਨਹੀਂ ਆ ਗਿਆ ਸੀ ਤੇਰੇ ਮਗਰ ਮਗਰੀ ਆਇਆ ਨਵੇਂ ਸੰਦ ਦਾ ਫਿਕਰ ਰਹਿੰਦਾ ਸਾਨੂੰ।
ਭਾਈ ਮਗਰ ਹੀ ਆ
ਪੀਤਾ ਦਾ ਸ਼ਕਤੀਮਾਨ ਬਣਿਆ ਖੜਾ ਉੱਥੇ। ਤੇ ਕਿਉਂ ਤੇਰਾ ਦਿਲ ਘਟੀ ਜਾਂਦਾ ਉੱਥੇ ਆਪਾਂ ਚੱਲਦੇ ਆ ਨਾਲ ਨਾਲ ਹੁਣ। ਹੈ?
ਡੈਂਟ ਨਾ ਪੈ ਜਾਣਾ
ਡੈਂਟ ਨਹੀਂ ਇਹਨੂੰ ਫਿਕਰ ਪੈ ਗਿਆ ਲੈ ਦੱਸ ਯਾਰ।
ਫੋਨ ਤਾਂ ਕਰਦੇ ਤੇਲ ਚੋਂ ਲੈਣਗੇ
ਤਿਆਰੀ ਤੂਰੀ ਕਰ ਲਓਗੇ ਪੜਾਕੇ ਲਾਉਣੇ ਆ ਓਏ।
ਪੜਾਕੇ ਚਲਾਉਣੇ ਕਹਿੰਦੇ ਸ਼ਾਰਟ
ਪੜਾਕੇ ਦਾ ਪਏ ਹੀ ਆ ਜਿਹੜੇ ਬਚੇ ਵੇ ਆ ਉਹ ਚਲਾ ਦੇਣੇ ਅੱਧ
ਆ ਨਾਲ ਕਵਰ ਦਿੰਦੇ ਆ ਇਹ ਵਾਹ ਵਧੀਆ।
ਹਾਂ
ਨਹੀਂ ਇਹ ਤਾਂ ਇਹ ਤਾਂ ਨੇ ਲੜ ਪਿਆ
ਨਾ
ਇਹਦਾ ਅੱਡ ਲੈ ਕੇ
ਉੱਥੇ
ਆ ਛੱਡ ਲਿਆ ਮੈਂ ਕਿਹਾ ਤੇ ਨਾਲ ਦਾ ਨਵਾਂ ਕਵਰ
ਆਇਆ ਮਮਾ ਇਹਦਾ ਰੁੱਸ ਗਿਆ ਸੀਗਾ ਕਹਿੰਦਾ ਨਾ ਕਵਰ ਤਾਂ ਲੈ ਕੇ ਹੀ ਜਾਣਾ।
ਐ ਨਵੀਂ ਮਸ਼ੀਨ ਆ ਫੇਰ
ਕਵਰ ਦਾ ਚਾਹੀਦਾ।
ਹਾਂ
ਵੀ।
ਉਹ ਡੈਂਟ ਡੁੰਟ ਨਾ ਪਾ ਦੇ ਉਹਨੂੰ ਫੋਨ ਲਾ ਲਾ
ਨਹੀਂ ਹੁਣ ਪਾਰਟੀ ਪਾਰਟੀ ਕੀ ਦੇ
ਪਾਰਟੀ ਰੋਕੋ ਬਚ ਗਏ ਯਾਰ ਪਾਰਟੀ ਤਾਂ ਬਣਦੀ ਆ।
ਪਾਰਟੀ ਦਾ
ਐ ਨਹੀਂ ਨਹੀਂ ਤਾਂ ਮਸ਼ੀਨ ਨਹੀਂ ਤੇ ਪਾਰਟੀ ਹੋ ਜੂ।
ਹਾਂ
ਸਾਲਿਆ ਸੰਦ ਦਾ ਨਵਾਂ ਸੰਦ ਹੀ ਹੁੰਦਾ।
ਹਾਂ।
ਘਰ 'ਚ ਵਾਧਾ ਹੋਇਆ। ਹੈ
ਸਹੀ ਗੱਲ ਆ। ਕੀ ਪਤਾ ਕਰਮ ਵਾਲਾ ਲੋਹਾ ਹੋਵੇ ਮਾਮਾ। ਸਹੀ ਗੱਲ ਆ।
ਕਰਮਾਂ ਵਾਲਾ ਹੀ ਆ ਮੇਰੇ ਸਾਲਾ ਸਾਰਾ ਰੈਕੋਰਡ ਕਹਾ ਕੇ ਫੇਰ ਉੱਥੇ ਹੀ ਆਏ ਆ
ਟਰਾਲੀ 'ਚ ਗਿਆ ਮੇਰਾ ਕਿੱਡੇ ਸੰਦ 'ਚ ਸੰਦ ਧਰ ਕੇ ਭੇਜਿਆ ਟਰਾਲੀ ਸਪੈਸ਼ਲ ਮੰਗਾਈ
ਹਾਂ। ਹਾਂ।
ਲੈ ਪਹਿਲਾਂ ਰੈਕੋਰਡ ਘੁੰਮਿਆ ਸਾਰਾ ਕਿਤੋਂ ਲੱਭਿਆ।
ਆ ਪਿੰਡੋਂ
ਬੰਦਾ ਦੇਖ ਲੈ ਫਿਰ ਉਹ
ਤੇ ਵੀਰੇ ਉਹ ਪਾਰਟੀ ਚੱਲਣ ਲੱਗੀ ਐ। ਨਵੀਂ ਮਸ਼ੀਨ ਦੀ।
ਕਹਿੰਦੇ
ਪਾਰਟੀ ਦੇਣ ਜਾ ਗਿਆ ਮਾਮੂ ਕਹਿੰਦੇ।
ਸੰਦ ਦੀ ਨਾਲੋਂ ਨਾਲ
ਉਹ ਬੱਲੇ ਰਾਜੂ
ਔਨ the support on the support
ਨਾਲ ਹੀ ਰਾਜੂ ਦੇ।
ਰਾਜੂ ਦੇ ਗੋਲ ਗੱਪੇ।
ਗੋਬਿੰਦ ਫਾਸਟ ਫੂਡ ਵਾਲੇ ਦੇ
ਪਿੰਡ 'ਚ ਹੋਕਾ ਦਵਾ ਦੇ ਤੂੰ ਵੀ ਕੁਲਚੇ ਖਾ ਲੂ ਆਜੋ ਰਾਜੂ ਦੇ ਮਸ਼ੀਨ ਲਿਆਂਦੀ।
ਹਾਂ ਸਹੀ ਗੱਲ ਹਾਂ। ਘਰੋਂ ਫੋਨ ਆ ਗਿਆ ਸੀ।
ਹੈ?
ਘਰੋਂ ਘਰੇ ਲੈ ਚੱਲਿਆ ਪਾਰਟੀ ਵਾਲੇ।
ਨਾ ਸਾਰਿਆਂ ਨੂੰ ਕੀਤੀ ਆ ਪਾਰਟੀ ਕਿਤੇ ਇਕੱਲੇ ਨੂੰ ਥੋੜੀ
ਹਾਂ
ਕੱਲੇ ਨਹੀਂ ਉਹ ਕਹਿੰਦਾ ਘਰੇ ਘਰੇ ਬੈਠੇ
ਤੂੰ ਮਾਮਾ ਮੂਹਰੇ ਟੰਗ ਲੈ।
ਓਏ ਇੱਥੋਂ ਦੇਖ ਲਾ।
ਟੁੱਟ ਜੂ।
ਟੁੱਟਣ ਦੀ ਤਾਂ ਟੁੱਟ ਗੱਡੀ ਸਾਰੀ ਜੋ ਜੂ ਪਾਣੀ
ਨਾ ਇੰਨੇ ਤਾਂ ਮਸ਼ੀਨ ਨਹੀਂ ਲਿਆਂਦੀ ਕਿੰਨੇ ਦੇ ਲੱਗਣਗੇ।
ਆ ਕੱਲ ਪਰਸੋਂ ਚ ਗੱਡੀ ਧੋਤੀ ਆ ਬਾਬਾ ਵਿਸ਼ਵਕਰਮਾ ਤੇ
ਕੱਲ ਕੱਲ ਵੀਰੇ ਵਿਸ਼ਵਕਰਮਾ ਡੇ ਤੇ।
ਹੱਥ ਦੇ ਨੇ ਆ ਨਾ ਸੀਸੇ ਬਾਅਦ ਤਾਂ ਛੋਟੇ ਜਿਹੇ ਆ ਹੱਥ।
ਹੈ ਓਏ
ਆਏ ਬੈਠਾ ਤੇ ਮੈਂ ਬੈਠਾ ਸੀਸੇ ਦੇ ਵੱਜ ਲਏ ਹੱਥ।
ਫੜ ਕਰਾਂ। ਉਹਦਾ ਮੋਏ ਨੇ ਮਸ਼ੀਨ ਲਿਆਂਦੀ ਆ ਉਹਦੀ ਪਾਰਟੀ ਆ।
ਵੀਰੇ ਬਣੀ ਇੱਥੇ ਪਾ ਲਾ ਬਾਹਰ ਹੀ ਆ ਮਾਮਾ।
ਹੋਰ? ਹੋਰ ਕੀ ਆ?
ਕੋਹ ਨਹੀਂ ਮਸ਼ੀਨ ਲਿਆਂਦੀ ਆ ਮੋਏ ਨੇ ਨਵੀਂ।
ਗੋਲ ਗੱਪੇ
ਨਵੀਂ ਮਸ਼ੀਨ ਲੈ ਕੇ ਆਏ ਆ।
ਵਧਾਈਆਂ ਹੋ ਗਈਆਂ
ਹੋਰ। ਆ ਗਿਆ ਮੈਂ।
ਕੀ ਹੋ ਗਿਆ ਹੁਣ
ਮਸ਼ੀਨ ਚੱਕ ਕੇ ਲੈ ਕੇ ਆਉਣੀ ਆ ਕਿਸੇ ਦੇ ਘਰੇ ਆ।
ਕਾਹਤੇ
ਉਹ ਟਰੈਕਟਰ ਤੇ ਆਈ ਆ। ਆ, ਸੱਚੀ ਆਪਣੇ ਪਿੰਡੋਂ ਗਏ ਵੇ ਸੀ ਉੱਥੇ ਝੋਨਾ ਲਾਉਣ।
ਹੁਣ ਆਪਾਂ ਆ ਤਾਂ ਲੱਦ ਲਈ ਹੈਂ ਠੀਕ ਠੀਕ ਆ?
ਠੀਕ ਆ ਬਈ।
ਪਿਆ ਤਾਂ ਨਹੀਂ ਕੋਈ ਡੈਂਟ ਡੁੰਟ? ਆ ਗਿਆ ਬਚਾ ਹੋਇਆ ਹੁਣ
ਨਹੀਂ ਬਚਾ ਹੋ ਗਿਆ।
ਚਲ
ਡੱਬਾ ਕੀ ਤੋਂ ਲੈ ਕੇ ਆਉਣਾ ਘਰ ਘਰੇ ਜਾਣਾ ਹੁਣ ਡੱਬਾ ਮਠਿਆਈ ਦਾ ਹੁਣ ਸਾਲਾ ਮੂੰਹ ਤਾਂ ਮਿੱਠਾ ਕਰਾਏਂਗੇ ਘਰ ਦਾ।
ਕਿਹੜਾ
ਡੱਬਾ ਤਾਂ ਹੁਣ ਫਿਰ ਕੇਵਲ ਦੇ ਨਾ ਭੱਠਲ ਦੀ ਲੈ ਲਿਓ।
ਪਹਿਲਾਂ ਸਟਾਰਟ ਤਾਂ ਹੋਵੇ ਫੇਰ ਹੀ ਆ ਡੱਬਾ 600 ਦਾ
ਤਾਰ ਨੂੰ ਸਾਲਿਆ ਜਨਰੇਟਰ ਆ ਇਹ। ਤਾਂ ਵਿੱਚ ਸਮਾਨ ਰੱਖਣਾ ਆਪਾਂ ਚਲਾ ਦੇਣੀ ਆ।
ਹਾਂ। ਚੱਲ ਤਾਂ ਤੇਲ ਤੂਲ ਤਾਂ ਚੋਵੋ।
ਹੈ ਆਂਟੀ ਲਈ
ਲੈ। ਲਿਆਓ ਜਾ ਲੈ ਸੰਦ ਲੈ ਕੇ ਆਇਆ ਨਵਾਂ। ਹੱਦ ਹੋ ਗਈ। ਓ ਲਿਆਓ ਜਿਵੇਂ ਉਹ ਗੱਡੀ ਦੀ ਇੱਥੇ ਉਹ ਬਾਹਿਆ ਜਿਹਾ ਸੀਗਾ ਤੁਸੀਂ।
ਹੈ ਓਏ ਉਹ ਨਹੀਂ ਬਣ ਇੱਥੇ
ਕਿਹੜਾ
ਓਮ।
ਉਹ ਐ ਐ
ਬਾਅਦੋਂ ਬਾਵਾਂਗੇ ਸਟਾਰਟ ਹੋਣ ਤੋਂ ਬਾਅਦ।
ਆਨਾ ਜਰਾ ਬੱਟੂ ਚੱਲ ਫਿਰ ਲੈ ਕੇ ਚੱਲ।
ਉੱਚਾ ਚੱਕ ਲਾ ਸਕੂਟਰੀ ਦਾ ਸਰ ਜੂ ਇਹਦੇ ਤਾਂ ਨਹੀਂ ਸਰਿਆ ਜਾਂਦਾ
ਉਹ ਲਿਖ ਕੇ ਦੇਖ ਸਹੀ ਗੱਲ ਆ
ਕੀ ਤੇ ਲਿਆਂਦੀ ਆ?
ਮਸ਼ੀਨ?
ਹਾਂ।
ਉੱਥੋਂ ਲੈ ਕੋਟੋਂ
ਆਹੋ ਫਿਰ ਜਾਨੀਆਂ ਨੇ
ਹੂੰ। 10 ਕਿਲੋ ਦੀ ਆ, 18000 ਦੀ।
ਉਰੇ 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 ਆ, ਉਰੇ ਜਿਹੜੇ ਉਰੇ ਹੀ ਮੂਹਰੇ ਅੱਛਾ।
ਹਾਂ ਜਿਹੜੇ ਮੂਹਰੇ ਹੀ ਆ। ਹੂੰ।
ਜਿਹਦੇ ਆਪਾਂ ਲਿਆਉਂਦੇ ਹੁੰਦੇ ਉਹਨਾਂ ਦੀ ਤਾਂ ਨੀ।
ਨਹੀਂ ਉਹਨਾਂ ਦੇ ਨੀ।
ਉੱਚੀ ਦੁਕਾਨ ਉਹਨਾਂ ਦੀ ਤਾਂ।
ਜੀਵਾ।
ਤੇ ਉਹ ਦੂਜੀ ਲੱਦਤੀ ਪੁਰਾਣੀ ਦਾ ਚੁਕਾਤੀ।
ਜੀਵਾ ਦੇ ਮਸ਼ੀਨ ਲਿਆਂਦੀ ਟੋਡੀ ਹਾਂ ਪੁਰਾਣੀ ਚਕਾਤੀ।
ਉਹਨਾਂ ਨੇ?
ਪੁਰਾਣੀ ਵਿੱਚ ਹੀ। ਦੇ ਦੇ ਦੇ। ਸੋਫਟੀਆਂ ਪਈਆਂ ਪਈਆਂ ਸੋਫਟੀਆਂ ਪਈਆਂ ਪਈਆਂ ਹਾਂ ਹਾਂ। ਭੁੱਖ ਲੱਗੀ ਆ?
ਹਮ।
ਭੁੱਖ ਤਾਂ ਨੀ ਲੱਗੀ?
ਤਾਂ ਲਾ ਦਿੰਦੇ ਬਾਹਰ ਨਾ ਬਾਹਰ
ਉਹ ਲਾ ਦਾਂਗੇ ਉਹ ਕਹਿੰਦੀ ਵੀ ਕਿੱਥੇ ਕਿੰਨਾ ਲਿਆਂਦੀ ਆ ਮਸ਼ੀਨ ਆਪਾਂ ਉਹ ਜਿਹੜੀ ਤੁਹਾਡੇ ਵਾਲੀ?
ਨੱਤ ਦੇ।
ਲਾ ਇਹ ਜੈਨੀਆਂ ਤੋਂ ਕਹੀ ਜਾਂਦਾ।
ਨੱਤ ਦੇ ਲਿਆਂਦੀ
ਮੈਨੂੰ ਕੀ ਪਤਾ ਕੀ ਲਿਆਉਣੀ ਆ?
ਜੈਨੀਆਂ ਦਾ ਉਹ ਜੈਨੀਆਂ ਦਾ ਤਾਂ ਪੁੱਛ ਗਏ ਮੇਰੇ ਗੱਲ
ਹਾਂ ਲਿਆ ਕੇ।
ਕਿਹਨੇ ਆਪਣੇ ਤਾਂ ਦੋ ਪਈਆਂ ਕਹੋ ਪਈ ਆ ਕੋਠੇ ਤੇ ਪਈ ਆ।
ਤੁਸੀਂ?
ਉਹ ਨਵੀਂ ਆ ਬਹੁਤ ਵਧੀਆ ਆਈਆਂ ਹੁਣ ਤਾਂ।
ਮਾਂ ਤਾਂ ਰੋਜ਼ ਹੀ ਨਵਾਂ ਬੰਦਿਆਂ ਦਾ ਰੋਜ਼ ਬਦਲਦਾ
ਆਫਰ ਜਾਂਦਾ ਸੀ ਦੀਵਾਲੀ ਤੇ
ਆਫਰ ਆਫਰ ਚੱਲਦਾ ਸੀ ਦੀਵਾਲੀ ਦਾ।
ਹਾਂ।
ਹਾਂ ਉਹ ਤਾਂ ਖਤਮ ਹੋ ਗਿਆ।
ਉਹ ਨਹੀਂ ਤਾਂ ਹੀ ਐਂਡ ਵਾਲਾ ਦਿਨ ਹਜੇ ਦੋ ਦਿਨ ਪਏ ਆ।
ਇਹ ਗੁਰਪੁਰਬ ਤੱਕ ਹੈਗਾ
ਮੇਰੀ ਗੱਲ ਸੁਣ ਤੂੰ ਸ਼ਗਨ ਦੇਣ ਦੀ ਮਾਰੀ ਐ ਕਹੀ ਨੇ ਜਾ ਕੇ ਨਾਲੇ ਮਸ਼ੀਨ ਲੈ ਕੇ ਨਾਲੇ ਸ਼ਗਨ ਦੇ ਕੇ ਆ।
ਹੂੰ ਆਹੋ ਸਹੀ ਗੱਲ ਆ, ਨਾਲੇ ਮੂੰਹ ਮਿੱਠਾ ਡੱਬਾ ਲਿਆਂਦਾ।
ਨਾਲੇ ਡੱਬਾ ਲਿਆਂਦਾ ਚਮ ਚਮ ਦਾ ਨੇ।
ਹਾਂ।
ਮੈਂ ਤਾਂ ਖਾਂਦੀ ਨਹੀਂ
ਵੀਰੇ ਹੁਣੀ ਐਵੇਂ ਮਸ਼ੀਨ ਉੱਪਰ ਚੜਵਾ ਲਓ।
ਕਿਹੜੀ? ਲੈ ਉਹ ਨਹੀਂ ਚੜ੍ਹਨੀ ਗੀ ਪਤਾ ਕਿੰਨੀ
ਇਹਦਾ ਉਹ ਕਰਨੀ ਨਵੇਂ ਮੂਰਤ ਕਰਨਾ।
ਭਾਬੀ ਨਵੀਂ ਮਸ਼ੀਨ ਲਿਆਂਦੀ।
ਵਧਾਈਆਂ ਵੀਰੇ ਰਿੰਕੂ ਵੀਰੇ ਪਾਰਟੀ।
ਮੰਮੂ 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 ਦੇ
ਪਾਰਟੀ ਹੁਣ ਗੋਲ ਗੱਪੇ ਖਵਾ ਤਾਂ ਦਿੱਤੇ।
ਲੈ ਗੋਲ ਗੱਪੇ ਨਾਲ ਕਿੱਥੇ ਸਰਨਾ।
ਲੈ ਹਾਂ ਜਾ ਜਦੋਂ ਮੈਂ ਪਹੁੰਚ ਜਾਣਾ ਉਹਨੇ।
ਉਹ ਸ਼ਗਨ ਦੇਣ ਜਾਂਦੀ ਆ ਹੁਣ ਮਾਤਾ। ਹੈ ਨਹੀਂ ਇੰਨੀ ਕਿਤੇ ਫੁਰਤੀ ਹੱਡੀ ਆਈ ਇੰਜਣ ਚ। ਲੈ ਖੂਹ ਲੈ ਗਈ। ਲੈ ਗਈ ਆ ਉਹਦੇ।
ਸਰਪੰਚ ਜੀ ਨੂੰ ਚੱਕ ਲਿਆ ਹੁਣ।
ਹੁਣ ਕੀ ਕਰਨਾ? ਖੋਲਾ।
ਹੁਣ ਕੁਛ ਨਹੀਂ ਕਰਨਾ ਸਰਪੰਚ ਫੜਾ ਦੀ ਚੱਕ ਕੇ। ਆਈ ਚੱਕ ਬੀਬੀ ਫੜਾ ਦੇਗੇ। ਕਿ ਦਾਦੀ ਦੇ। ਕਿ ਦਾਦੀ ਦੇ ਦੇ।
ਕਹਿ ਦਾਦੀ।
ਕਿ ਦਾਦੀ ਦੇ ਦੇ।
ਕਹਿ ਦਾਦੀ ਕਹਿ ਪਹਿਲਾਂ ਦਾਦੀ ਕਹਿ ਪਹਿਲਾਂ।
ਕੇ ਕੇ ਦੇ।
ਹੂੰ।
ਹਾਈ ਨਹੀਂ ਫੜਾਉਣਾ ਕੁੜੀ ਦੇ।
ਕਹਦੇ ਕਿ ਦਾਦੀ ਦੇ ਦੇ।
ਕਿ ਦਾਦੀ ਦੇ ਦੇ। ਰਸ ਦੀ ਦਾਦੀ ਬਸ ਕਰ ਹੁਣ ਤੂੰ ਦਾਦੀ।
ਕੂ ਆ ਇੱਧਰ ਆਇਆ। ਆ ਬਾਈ ਆ ਮਸ਼ੀਨ ਦੇਖਣ ਆਈ ਆ ਯਾਰ ਤੁਹਾਡੀ। ਸ਼ਗਨ ਲਿਆਈ ਆ ਨਾਲ ਮੂੰਹ ਦਿਖਾਈ ਵਾਲਾ ਕੰਮ ਆ।
ਖੇਡ ਬਣਾ ਲਈ ਨੀ ਇਹਨਾਂ ਨੇ ਮੈਂ ਹੈਰਾਨ ਹੋਈ ਪਈ ਆਂ ਇਹਨਾਂ ਤੇ।
ਹਾਂ।
ਵੀ ਖੇਡ ਬਣਾ ਲਈ ਲੈ ਉਹ ਲਿਆਂਦੀ ਤਾਂ ਉਹ ਆ।
ਨਹੀਂ ਨਹੀਂ ਇਹਦੇ ਵਿੱਚ ਪਾਉਣੀ ਆ।
ਉਹ ਕਿ- ਉਹ ਤਾਂ ਪੁਰਾਣੀ ਆ।
ਉਹ ਗਲ ਗਈ ਨਾ ਥੱਲੋਂ ਆਪਣੇ ਲਈ।
ਇਹ ਗਲੀ ਵੀ ਆ।
ਨਹੀਂ ਆਹ ਦੇ।
ਨਹੀਂ ਜਾਂ ਆਹੋ ਆਪਣੇ ਵਾਲੀ ਆ ਹਾਂ ਇਹ ਇਹਦੇ ਚ ਪਾਉਣਾ।
ਆਹ ਦੇ ਗਲੀ ਹੋਈ। ਹਾਂ ਆਹ ਕੱਢ ਕੇ ਸਾਰਾ ਇਹਦੇ ਵਿੱਚ ਪੈ ਜਾਣਾ।
ਬਸ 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 ਪਾ ਦੇਣੀ ਆ।
ਤੇ ਵਧਾਈਆਂ ਤਾਂ ਦਿੱਤੀਆਂ ਨਹੀਂ
ਅਸੀਂ 18000 ਦੀ ਲਿਆਂਦੀ। ਵੇ ਝੂਠ ਮਾਰਨ ਨੂੰ ਤੁਹਾਨੂੰ ਹੀ ਦੱਸਿਆ ਰੱਬ ਨੇ। ਵੀ ਝੂਠ ਮਾਰਿਆ ਕਰੋ ਬਾਰ ਬਾਰ ਕੇ।
ਲਿਆਵਾਂਗੇ ਨਵੀਂ
ਹਾਂ
ਉਹ ਇਹ ਤਾਂ ਘਰ ਪਾਵਾਂਗੇ ਜਦੋਂ ਉਦੋਂ ਸਾਰਾ ਸਮਾਨ ਨਵਾਂ ਲਿਆਵਾਂਗੇ।
ਹੁਣ ਇਹਦਾ-
ਹਾਂ ਫਿਰ ਹੁਣ ਪੁਰਾਣਾ ਸਮਾਨ ਉਹ ਤਾਂ ਸਾਰਾ ਕੱਢ ਦੇਣਾ।
ਤੇ ਪੁਰਾਣੇ ਤਾਂ ਪੁਰਾਣੇ ਕੱਲ ਨੂੰ
ਭਲਕੇ ਸਾਨੂੰ ਨਾ ਨਾ ਕਹਿ ਦਿਓ ਵੀ ਨਵਾਂ ਲੈ ਬਣਾ ਲਿਆ ਬੁੜੀਆ ਤੁਸੀਂ ਵੀ ਨਿਕਲੋ ਬਾਹਰ ਕਿ ਅਸੀਂ ਨਵੇਂ ਨਵੇਂ ਰੱਖਣੇ ਆ ਹੁਣ ਹਾਂ
ਨਹੀਂ ਨਹੀਂ ਉਹ ਤੈਨੂੰ ਪੁੱਛ ਦੱਸ ਉਹ ਕਹਿਣਾ ਤੈਂ
ਦੱਸ
ਨਾ ਬਈ।
ਹੈ?
ਲੈ, ਪੁਰਾਣਿਆਂ ਦੇ ਜੁੜਿਆ ਹੋਇਆ ਆਪਾਂ ਕਾਹਤੋਂ ਉਹਨਾਂ ਨੂੰ?
ਹਾਂ? ਉਹ ਕਹਿੰਦਾ ਕਿ ਨਵੇਂ ਨਵੇਂ ਵਿੱਚ ਨਹੀਂ ਪੁਰਾਣੇ ਕਿਹਦੇ ਚਿੱਤ ਨਹੀਂ।
ਚਲੋ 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 ਓਏ ਬਹੁਤ ਹੋ ਗਿਆ।
ਹਾਂ ਚੱਲ ਓਏ।
ਹੈ ਆ ਠੀਕ ਆ
ਆ ਸਹੀ ਹੈ ਬਈ।
ਓਏ ਠੀਕ ਆ।
ਹੈਂ ਅੱਜ ਮਸ਼ੀਨ ਲੈ ਉਹ ਵੀ ਨਵੀਂ।
ਅੱਜ ਤਾਂ ਮਸ਼ੀਨ ਲੈਣ ਆਇਆ ਨਵੀਂ ਉਹ ਵੀ ਬਈ।
ਨਹੀਂ ਸੀ ਤਾਂ ਉਹ ਵੀ ਨਵੀਂ ਯਾਰ।
ਹਾਂ। ਹਾਂ।
ਉੱਪਰ ਪਤਾ ਗੱਲ ਕੀ ਹੋਈ?
ਹੂੰ
ਉਹ ਜੀਵੂ ਕਹਿੰਦੀ ਲੈਣੀ ਨਹੀਂ ਹੈਗੀ ਜੀਵੂ ਨੇ ਰਿਜੈਕਟ ਕਰਤੀ ਘਰ ਦਾ ਪਸੰਦ ਆ ਗਈ
ਹੂੰ
ਠੀਕ ਆ ਵੇ
ਸੀ। ਜੀ ਹਾਂ ਉਹ ਸਾਡੀ ਤਾਂ ਜੀਵੂ ਹੀ ਆ ਜੀਵਾ ਅਸੀਂ ਨਹੀਂ ਕਹਿੰਦੇ ਸਾਡੇ ਤਾਂ ਜੀਵੂ ਆ।
ਹੂੰ ਸਹੀ ਗੱਲ ਹੈ ਚਲੋ ਲੈ ਲਈ ਬਈ ਮਸ਼ੀਨ।
ਨਾਲੇ ਆਏ
ਨਹੀਂ ਠੀਕ ਆ ਇਹ।
ਵਾਹ ਯਾਰ ਅੱਜ ਪਾਰਟੀ ਹੋ ਗਈ ਅੱਜ ਫੇਰ ਪਾਰਟੀ ਹੋ ਗਈ।
ਆ ਗਏ ਅੱਜ ਪਾ ਆ ਕੇਕ ਲੈ ਕੇ ਚੱਲੇ
ਕੱਲ ਗੋਲ ਗੱਪਿਆਂ ਕੱਲ
ਕੇਕ ਲੈ ਚੱਲੋ ਆਹੋ ਕੇਕ ਲੈ
ਠੀਕ ਲੈ ਚਲੋ ਕੱਟ ਲਾਂਗੇ
ਗੋਲ ਗੱਪਿਆਂ ਦੀ ਸੀਗੀ ਅੱਜ ਵੱਡੀ ਆ।
ਹੂੰ ਚਲੋ ਆ ਆ ਰੇ ਆ ਰੇ ਇਹ ਆ ਮਸ਼ੀਨ ਨਵੀਂ ਆ ਜਿਹੜੀ ਆਪਾਂ ਕੱਲ ਲਈ ਸੀ।
ਓਏ ਐਂ ਕਰੋ ਮੋਟਰਾਂ ਕੱਢ ਲਓ
ਹੈ ਮੋਟਰਾਂ ਕੱਢ ਲਿਆ।
ਮੋਟਰਾਂ ਹੈਗਾ ਜੀ
ਚਲੋ ਵੀ ਚਲੋ ਵੀ ਚੱਲ ਗਏ। ਲੈ ਲਈ ਮਸ਼ੀਨ। ਮਾਮੂ ਨੇ।
ਗੱਡੀ ਵੀ ਦਿਖਾ ਰਹੀ ਜਿਹਦੇ ਜਾਣੀ ਉਹਨਾਂ ਨੇ ਮੰਗਾਈਆਂ ਵੀ ਉਹਨਾਂ ਨੇ।
ਮਸ਼ੀਨ। ਚੱਕੋ। ਕੱਲ
ਕਹਿੰਦੇ ਗਿਫਟ ਆ ਗਿਆ।
ਸਹੀ ਗੱਲ ਆ। ਕੱਲ ਟਿਚਰਾਂ ਕਰਦਾ ਸੀ ਨਵੀਂ ਮਸ਼ੀਨ ਦੀਆਂ ਅੱਜ ਸੱਚੀਓ ਹੀ ਲਿਆਂਦੀ ਫਿਰ ਆਪਾਂ। ਚੱਕੋ।
ਦੇਖ ਲਓ ਚੈੱਕ ਕਰ ਲਓ।
ਖੋਲ ਦੇ ਬਾਈ ਫਿਰ ਖੋਲ ਕੇ ਚੈੱਕ ਕਰਦੇ ਆ ਚੱਲ ਵੀ ਖੋਲ ਕਰਾਂ।
ਨਵੀਂ
ਨਹੀਂ ਉਹ ਨਹੀਂ ਕਰਾਇਆ ਆਪਾਂ।
ਹਾਂ ਭਾਬੀ ਵਧਾਈਆਂ ਤੈਨੂੰ। ਯੱਕ ਯੱਕ ਹੋ ਗਈ।
ਲਓ
ਜੀ ਆ।
ਬਸ ਠੀਕ ਆ।
ਕੱਲ ਟੀਚਰਾਂ ਕਰਦੇ ਸੀਗੇ ਨਵੀਂ ਮਸ਼ੀਨ ਨਵੀਂ ਮਸ਼ੀਨ। ਅੱਜ ਸੱਚੀ ਆ ਗਈ ਨਵੀਂ ਮਸ਼ੀਨ।
ਹਾਂ ਜੀਵੂ ਸ਼ੁਰੂ ਕਰੂਗਾ ਹੁਣ ਜੀਵੂ ਲੈ ਖੋਲ ਖੋਲ ਟਾਕੀ ਖੋਲ ਵੀ ਖੋਲ ਖੋਲ ਜੀਵਨ ਖੋਲਤੀ ਖੋਲਤੀ ਖੋਲਤੀ।
ਹਾਂ। ਚੱਕ ਦੇ ਵੀ।